ਜਿੰਨਾ ਵੱਢੋਗੇ, ਓਨਾ ਇਹਨਾਂ ਸਿਰ ਤੇ ਤੁਸੀਂ ਵਧੀਆ ਤਰੀਕੇ ਨਾਲ ਰਾਜ ਕਰ ਸਕੋਗੇ। ਜੇ ਇਕੱਠੇ ਹੋ ਗਏ ਤੇ ਗੱਲ ਨਿਬੜ ਜਾਣੀ ਹੈ। ਆ ਵੇਖੋ, ਅਸੀਂ ਜਾਤਾਂ ਦੀ ਗੱਲ ਕਰਦੇ ਹਾਂ। ਗੁਰਮਤ ਜਾਤ ਪਾਤ ਨੂੰ ਮੰਨਦੀ ਨਹੀਂ ਹੈ, ਪਰ ਕਈ ਵਾਰੀ ਸਰਕਾਰਾਂ ਕੋਲੋਂ ਬੈਨੀਫਿਟ ਲੈਣ ਵਾਸਤੇ ਆਪਣੇ ਆਪ ਨੂੰ ਅਸੀਂ ਖੁਦ ਹੀ ਕਹੀ ਜਾਂਦੇ ਹਾਂ ਕਿ ਮੈਂ ਉੱਚੀ ਜਾਤ ਦਾ ਨਹੀਂ ਹੈਗਾ। ਗੁਰਮਤ ਤੇ ਉੱਚੀ ਜਾਤ ਨੂੰ ਮੰਨ, ਗੁਰਮਤ ਆਂਹਦੀ ਅਸੀਂ ਸਾਰੇ, ਗੁਰਮਤ ਨੇ ਤੇ ਮੋਹਰ ਲਾਈ ਆ, ਏਕ ਪਿਤਾ ਏਕਸ ਕੇ ਹਮ, ਤੂੰ ਮੇਰਾ ਗੁਰ ਹਾਈ। ਗੁਰੂ ਸਾਹਿਬ ਨੇ ਤੇ ਖੁਦ ਕਹਿ ਦਿੱਤਾ ਭਾਈ ਕਿ ਅਸੀਂ ਸਾਰੇ ਇੱਕੋ ਮਾਲਕ ਦੇ ਬੱਚੇ ਹਾਂ, ਸਾਡੇ 'ਚ ਕੋਈ ਫਰਕ ਹੈ ਹੀ ਨਹੀਂ ਹੈ। ਪਰ ਸਾਡੇ ਸਮਾਜ ਵਿੱਚ ਇਹ ਚੀਜ਼ਾਂ ਤੇ ਵੰਡੀਆਂ ਪੈ ਗਈਆਂ। ਇਹ ਜੀ ਵੱਡੀ ਜਾਤ ਦਾ ਹੈ, ਮੈਂ ਨੀਵੀਂ ਜਾਤ ਦਾ। ਮੈਂ ਤਾਂ ਕਦੀ ਕਦੀ ਸੋਚਦਾ ਹੁੰਨਾ, ਧੰਨ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਜਾਤਾਂ ਪਾਤਾਂ ਤੋਂ ਸਾਨੂੰ ਬਾਹਰ ਕੱਢਣ ਵਾਸਤੇ ਇੱਕ ਬਾਟਾ ਦਿੱਤਾ। ਕੀ ਅੱਜ ਤੁਹਾਡਾ ਬਾਟਾ ਵੀ ਇੱਕ ਰਹਿ ਗਿਆ? ਤੁਹਾਡੀ ਖੰਡੇ ਦੀ ਪੌਲ ਇੱਕ ਰਹਿਣ ਦਿੱਤੀ ਅਗਲਿਆਂ ਨੇ? ਬਰਤਨ ਤੱਕ ਵੰਡ ਦਿੱਤੇ ਗਏ ਲੰਗਰਾਂ ਦੇ ਵਿੱਚ। ਇਹ ਜ਼ਿਮੀਂਦਾਰਾਂ ਦੇ ਬਰਤਨ ਨੇ, ਇਹ ਮਜ਼੍ਹਬੀ ਸਿੱਖਾਂ ਦੇ ਬਰਤਨ ਨੇ। ਖੰਡੇ ਦੀ ਪੌਲ ਨਾ ਇੱਕ ਰਹਿਣ ਦਿੱਤੀ। ਕੌਣ ਬੋਲੂਗਾ ਜੀ ਇਹਨਾਂ ਬਾਰੇ? ਅਗਲੇ ਕੁਸਕਣ ਨਹੀਂ ਦਿੰਦੇ। ਜਦੋਂ ਕੋਈ ਇਹਨਾਂ ਬਾਰੇ ਮਾੜੀ ਜਿਹੀ ਗੱਲ ਕਰਦਾ, ਕੀ ਆਂਹਦੇ ਨੇ ਜੀ? ਇਹ ਨਿੰਦਕ ਨੇ। ਤੇ ਇਸੇ ਕਰਕੇ ਅੱਜ ਸਾਡਾ ਸਮਾਜ ਇਸੇ ਵਹਿਣ 'ਚ ਵਹਿ ਗਿਆ। ਮੈਂ ਫਿਰ ਦੁਬਾਰਾ ਬੇਨਤੀ ਕਰਦਾ, ਸੌਖਾ ਤਰੀਕਾ, ਆਪਣੇ ਘਰਾਂ ਦੇ ਵਿੱਚ ਸਤਿਗੁਰ ਦੀ ਬਾਣੀ ਪੜ੍ਹੋ, ਸਹਿਜ ਪਾਠ ਕਰੋ ਆਪਣੇ ਘਰਾਂ ਵਿੱਚ। ਆਪਣੇ ਘਰਾਂ ਵਿੱਚ ਖੁਦ ਪੜ੍ਹਨ ਦੀ, ਜਦੋਂ ਤੁਸੀਂ ਖੁਦ ਪੜ੍ਹੋਗੇ ਨਾ, ਤੁਹਾਡੇ ਅੰਦਰੋਂ ਡਰ ਨਿਕਲੇਗਾ। ਇਹ ਹੈ ਤੇ ਡਰ ਹੀ ਹੈ ਨਾ ਸਾਡੇ ਅੰਦਰ, ਹੋਰ ਕੁਝ ਨਹੀਂ। ਡਰ ਬੈਠਾ ਸਾਡੇ ਅੰਦਰ ਵਾਸਤਵ ਵਿੱਚ। ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਜਿਹੜਾ ਅੰਦਰ ਡਰ ਬੈਠਾ ਸੀ ਨਾ, ਪਾਤਸ਼ਾਹ ਨੇ ਉਹ ਡਰ ਕੱਢਿਆ, ਅੱਗੇ ਲੱਗ ਕੇ ਡਰ ਕੱਢਿਆ ਕਿ ਡਰ ਕੱਢੋ ਆਪਣੇ ਵਿੱਚੋਂ। ਕੋਈ ਉੱਚਾ ਨਹੀਂ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਅਸੀਂ ਸਾਰੇ ਰੱਬ ਦੇ ਪੁੱਤਰ ਹਾਂ। ਅੱਜ ਡਰੇ ਪਏ ਹਾਂ ਅਸੀਂ। ਅੱਜ ਤਾਂ ਗੁਰਦੁਆਰੇ ਆਉਣ ਵਾਲਾ ਵੀ ਡਰਿਆ ਪਿਆ, ਪੜ੍ਹੀ ਜਾਂਦਾ, ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ, ਪਰ ਅੰਦਰੋਂ ਡਰਿਆ ਪਿਆ, ਅੰਦਰੋਂ ਡਰਦਾ ਹੈ। ਡਰਦਾ ਹੀ ਦੀਵੇ ਜਗਾਈ ਜਾਂਦਾ ਹੈ, ਡਰਦਾ ਹੀ ਮੱਥੇ ਟੇਕੀ ਜਾਂਦਾ ਹੈ, ਡਰਦਾ ਹੀ ਪਖੰਡੀਆਂ ਦੀਆਂ ਪਰਕਰਮਾ ਕਰੀ ਜਾਂਦਾ ਹੈ, ਡਰਦਾ ਹੈ। ਆਪਣੇ ਅੰਦਰੋਂ ਡਰ ਬਾਹਰ ਕੱਢਣਾ ਹੈ। ਡਰ ਨਿਕਲੇਗਾ ਕਦੋਂ? ਜਦੋਂ ਅਸੀਂ ਉਸ ਨਿਰਭਉ ਦੇ ਨਾਲ ਸਾਂਝ ਪਾ ਕੇ ਜ਼ਿੰਦਗੀ ਨੂੰ ਜੀਵਾਂਗੇ। ਤਾਂ ਪਾਤਸ਼ਾਹ ਕਹਿੰਦੇ, ਰਾਜ, ਮਾਲ, ਜੋਬਨ, ਇਹ ਸਭ ਚੀਜ਼ਾਂ ਇਹ ਠੱਗ ਨੇ। ਰਾਜ, ਮਾਲ, ਰੂਪ, ਜ਼ਾਤ, ਜਾਤ ਪਾਤ ਵੀ ਇੱਕ ਠੱਗ ਹੈ। ਅੱਛਾ, ਇੱਕ ਚੀਜ਼ ਨੇ ਜਾਤ ਪਾਤ ਖਤਮ ਕੀਤੀ ਹੈ ਥੋੜ੍ਹੀ ਜਿਹੀ, ਉਹ ਵੀ ਪੂਰੀ ਨਹੀਂ। ਕਿਹਨੇ ਭਲਾ? ਆਹ 6.5 ਬੈਂਡ ਨੇ, 7 ਬੈਂਡ ਨੇ। ਕਿਉਂ ਜੀ? ਉੱਚੀ ਬੋਲਿਓ ਜੀ। ਕੀਤੀ ਆ ਨਾ? ਕੋਈ ਮੰਨੇ ਭਾਵੇਂ। ਉਹ ਆਂਹਦੇ ਜੀ ਲੜਕੀ ਨੂੰ 7 ਬੈਂਡ ਆਉਂਦੇ, ਕਹਿੰਦੇ ਜਾਤ ਕੁਝ, ਜਾਤਾਂ 'ਚ ਕੀ ਰੱਖਿਆ?
ਜੇ ਕਿਸੇ ਦੇ ਮੁੰਡੇ ਦੇ ਆਉਂਦੇ ਆ, ਉਹ ਵੀ ਬੋਲਦੇ ਸ਼ਬਦ ਕੀ ਭਲਾ, ਜਾਤਾਂ 'ਚ ਕੀ ਰੱਖਿਆ। ਇੱਥੇ ਰਿਸ਼ਤਾ ਕਰਨਾ ਤੋਰ ਤੋਰ ਕੇ ਵੇਂਹਦੇ ਉਹਨੂੰ ਵੀ ਇਹਦੀ ਚਾਲ ਠੀਕ ਵਾ, ਹਾਈਟ ਵੇਂਹਦੇ ਆ ਵੀ ਇਹਦੇ ਲਾਗੇ ਖਿਲਾਰ ਕੇ ਵੇਂਹਦੇ ਆ ਵੀ ਮੁੰਡਾ ਕੁੜੀ ਫੱਬਦੇ ਆ। ਵਿਦੇਸ਼ ਜਾਣ ਲੱਗਿਆਂ ਇਹ ਸ਼ਬਦ ਸਭ ਖਤਮ ਹੋ ਜਾਂਦੇ ਨੇ। ਲਾਲਚ ਆ ਨਾ। ਤੇ ਅਸੀਂ ਪਤਾ ਕੀ ਬੰਦੇ ਆ, ਮੈਂ ਪਹਿਲਾਂ ਮਾਫੀ ਮੰਗ ਲਵਾਂ। ਅਸੀਂ ਪਤਾ ਕੀ ਕਰਦੇ ਆ, ਅਸੀਂ ਇਹ ਸ਼ਬਦ ਬੋਲਦੇ ਆ ਵੀ ਵੇਖੋ ਸੰਜੋਗ ਤਾਂ ਰੱਬ ਨੇ ਧੁਰ ਤੋਂ ਹੀ ਬਣਾਏ ਆ। ਕਿਉਂ ਜੀ, ਸਹਿਮਤ ਇਸ ਗੱਲ ਨਾਲ? ਜੇ ਸੰਜੋਗ ਧੁਰ ਤੋਂ ਰੱਬ ਹੀ ਬਣਾਉਂਦਾ ਤੇ ਫਿਰ ਆੜੇ ਪੰਜ ਪੰਜ ਛੇ ਛੇ ਰਿਸ਼ਤੇ ਅਸੀਂ ਵੇਖ ਵੇਖ ਕੇ ਜਵਾਬ ਦੇ ਦੇ ਕੇ ਗਾਂਹ ਤੁਰੇ ਜਾਂਦੇ ਆ ਲਾਲਚ ਵਸ। ਜਿਹੜੇ ਰੱਬ ਸੰਜੋਗ ਬਣਾਉਂਦਾ ਨਾ, ਉਹ ਬੀਬੀ ਭਾਨੀ ਤੇ ਭਾਈ ਜੇਠਾ ਜੀ ਵਰਗੇ ਹੁੰਦੇ ਆ।